ਕੋਈ ਕਹਿੰਦਾ ਬਾਈ ਬੱਸਾਂ ਲੈ ਕੇ ਆ ਰਹੇ ਆ, ਕੋਈ ਕਹਿੰਦਾ ਬਾਈ ਵੈਨਾਂ ਲੈ ਕੇ ਆ ਰਹੇ ਆ। ਸੋ ਇੱਕ ਤਾਂ ਮੇਰਾ ਵੀਰ ਗੱਲ ਧਿਆਨ ਨਾਲ ਸੁਣ ਲਿਓ। ਸਭ ਤੋਂ ਪਹਿਲੀ ਗੱਲ ਇਹ ਆ ਵੀ ਇੱਕ ਤਾਂ ਡਰਨਾ ਨਹੀਂ ਜਮੀ। ਇਹ ਪੂਰਾ ਦਹਿਸ਼ਤ ਦਾ ਮਾਹੌਲ ਬਣਾ ਰਹੇ ਆ। ਅੱਜ ਮੈਨੂੰ ਕਈ ਮੁੰਡਿਆਂ ਦੇ ਫੋਨ ਆਏ, ਕਹਿੰਦੇ ਬਾਈ ਸਾਨੂੰ ਮੁਨਸ਼ੀ ਦਾ ਫੋਨ ਆਇਆ, ਕੋਈ ਕਹਿੰਦਾ SHO ਦਾ ਫੋਨ ਆਇਆ, ਉੱਥੇ ਨਹੀਂ ਜਾਣਾ, ਐ ਕਰ ਦਿਆਂਗੇ, ਉਹ ਕਰ ਦਿਆਂਗੇ, ਡਾਂਗਾਂ ਪੈਣਗੀਆਂ। ਕੋਈ ਗੱਲ ਨਹੀਂ, ਕਰ ਲਿਓ ਚਾਅ ਪੂਰੇ ਡਾਂਗਾਂ ਮਾਰਨ ਵਾਲੇ ਵੀ, ਲਾਹ ਲਿਓ ਰੀਝ। ਜਬਰ ਦਾ ਮੁਕਾਬਲਾ ਸਬਰ ਨਾਲ ਕਰਾਂਗੇ, ਆਵਾਂਗੇ। ਹੁਣ ਪਿੱਛੇ ਹਟਣ ਵਾਲੀ ਗੱਲ ਨਹੀਂ ਰਹਿ ਗਈ, ਕਿਉਂਕਿ ਇਹ ਮਸਲਾ ਜਬਰ ਦੇ ਖਿਲਾਫ, ਜ਼ੁਲਮ ਦੇ ਖਿਲਾਫ ਲੜਾਈ ਆ। ਮਸਲਾ ਕੱਲਾ ਭਾਨਾ ਸਿੱਧੂ ਨਹੀਂ ਰਹਿ ਗਿਆ। ਜੋ ਤੁਸੀਂ ਆਵਾਜ਼ ਦੱਬ ਰਹੇ ਹੋ, ਹੋਰ ਵੀ ਇੱਥੇ ਪੰਜਾਬ ਜੋ ਘਾਣ ਕਰਨ ਦੀ ਤਿਆਰੀ ਤੁਸੀਂ ਕਰੀ ਬੈਠੇ ਆ, ਇਹ ਉਹਦੇ ਲਈ ਲੜ ਰਹੇ ਆ। ਜਿਹੜੇ ਤੁਸੀਂ ਅੱਜ ਵੀ ਮੈਂ ਦੇਖ ਰਿਹਾ ਸੀਗਾ, ਖਬਰ ਲੱਗੀ ਆ ਕਿ ਸਰਕਾਰ ਨੇ ਬੁਲਟ ਪ੍ਰੂਫ ਟਰੈਕਟਰ ਬਣਾ ਲਏ।